ਤਾਂ ਸਮਰਾਲਾ ਨੇੜਲੇ ਪਿੰਡ ਮਾਣਕੀ ਦੇ ਵਿੱਚ ਦੇਰ ਰਾਤ ਗੋਲੀकांड ਦੀ ਘਟਨਾ ਸਾਹਮਣੇ ਆਈ ਹੈ। ਤਾਂ ਮੈਡੀਕਲ ਸਟੋਰ ਉੱਤੇ ਬਾਹਰ ਬੈਠੇ ਤਿੰਨ ਨੌਜਵਾਨਾਂ ਉੱਤੇ ਚਾਰ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਹਮਲੇ ਦੇ ਵਿੱਚ ਦੋ ਨੌਜਵਾਨ ਗੁਰਿੰਦਰ ਸਿੰਘ ਅਤੇ ਧਰਮਵੀਰ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਦੋਂ ਕਿ ਇੱਕ ਨੌਜਵਾਨ ਲਵਪ੍ਰੀਤ ਸਿੰਘ ਬਾਲ-ਬਾਲ ਬਚ ਗਿਆ। ਜ਼ਖਮੀਆਂ ਨੂੰ ਤੁਰੰਤ ਸਮਰਾਲਾ ਦੇ ਸਿਵਲ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਹਨਾਂ ਨੂੰ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਹੈ। ਤੇ ਦੱਸਦੇ ਕਿ ਇਲਾਜ ਦੌਰਾਨ ਗੁਰਿੰਦਰ ਸਿੰਘ ਦੀ ਮੌਤ ਹੋ ਗਈ ਹੈ ਤੇ ਪੁਲਿਸ ਨੇ ਕਿਹਾ ਕਿ ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਗੱਲਬਾਤ ਤਾਂ ਮੈਨੂੰ ਨੀ ਪਤਾ ਜੀ, ਅਸੀਂ ਮੈਡੀਕਲ ਦੇ ਕੋਲ ਬੈਠੇ ਸੀ, ਇਹ ਬੰਦੇ ਆਏ ਨੇ, ਇਹਨਾਂ ਨੇ ਗੋਲੀ ਮਾਰੀ। ਮੈਂ ਤਾਂ ਇੰਨਾ ਪਤਾ ਲੱਗਾ, ਮੈਂ ਕੰਮ ਤੋਂ ਡਿਊਟੀ ਤੋਂ ਸਿੱਧਾ ਆਇਆ ਜੀ ਉੱਠ ਕੇ।
ਨਹੀਂ, ਕਿਹਦੇ ਗੋਲੀ ਕਿਹਦੇ ਮਾਰੀ ਹੈ?
ਗੋਲੀ ਮੇਰੇ ਮੁੰਡੇ ਦੇ ਵੱਜੇ ਵਿੱਚ, ਨਾਲ ਜਿਹੜਾ ਦੂਆ ਮੁੰਡਾ ਸੀਗਾ ਉਹਦਾ ਨਾਂ ਪੁੱਛਿਆ ਉਹਨੇ ਵੀ ਧਰਮੇ ਨੂੰ ਮਿਲਣਾ ਸੀ, ਉਹ ਉੱਠ ਕੇ ਭੱਜ ਗਿਆ ਮੁੰਡਾ ਜੱਟਾਂ ਦਾ।
ਕਿਹੜੇ ਪਿੰਡ ਦਾ ਉਹ?
ਮਾਣਕੀ ਦੇ ਜੀ ਉਹ ਵੀ।
ਤੁਹਾਡਾ ਮੁੰਡਾ?
ਮੇਰਾ ਮੁੰਡਾ ਮਾਣਕੀ ਦੇ ਜੀ।
ਤੁਸੀਂ ਮਾਣਕੀ ਤੋਂ ਆਉਣਾ?
ਹਾਂਜੀ।
ਕਿੰਨੀ ਕੁ ਉਮਰ ਮੁੰਡੇ ਦੀ?
ਉਹ ਮੁੰਡੇ ਦੀ ਸਾਰੀ ਹਜੇ 22-23 ਸਾਲ ਦੀ ਉਹ ਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਅੱਧਾ ਘੰਟਾ ਹੋ ਗਿਆ ਹੋਊ। ਅੱਧਾ ਘੰਟਾ ਬਸ ਹੋਇਆ ਜੀ।
ਅੱਛਾ, ਤਾਂ ਉਹ ਤੋਂ ਬਾਅਦ ਫਿਰ ਉਰੇ ਲਿਆ ਹਸਪਤਾਲ ਚ?
ਹਾਂਜੀ, ਹਸਪੀਟਲ ਇੱਥੋਂ ਨੇ ਬੱਤੀ ਭੇਜਤਾ। ਮੈਂ ਜਿਹੜਾ ਡਿਊਟੀ ਤੋਂ ਕੰਮ ਤੋਂ ਸਿੱਧਾ ਹੀ ਆ ਰਿਹਾ।
ਕੁਝ ਪਤਾ ਲੱਗ ਕਿੰਨੇ ਬੰਦੇ ਕਿਸ ਚੀਜ਼ ਤੇ ਆਏ ਸੀ?
ਮੈਨੂੰ ਨੀ ਇਹ ਪਤਾ ਜੀ ਇਹਦੇ ਬਾਰੇ, ਮੈਨੂੰ ਨਹੀਂ ਪਤਾ ਕਿਸੇ ਬਾਰੇ ਵੀ ਕਿੱਥੋਂ ਕਿੰਨੇ ਬੰਦੇ ਦੀ ਕਾਹਦੇ ਤੇ ਆਏ ਨੇ, ਕਾਹਦੇ ਨਹੀਂ ਆਏ।
ਮੁੰਡਾ ਤੁਹਾਡਾ ਕੰਮ ਕਰਦਾ ਕਿਵੇਂ ਆ?
ਮੁੰਡਾ ਜੀ ਮੇਰਾ ਘਰੇ ਹੁੰਦਾ, ਕਬੂਤਰ ਆਉਂਦਾ, ਘਰੇ ਰੱਖਦਾ ਇਹਦਾ, ਬਾਹਰ ਨਿਕਲਦਾ ਨਹੀਂ, ਉਹ ਘਰੇ ਰਹਿੰਦਾ ਬਸ।
ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਹੈ?
ਨਾ ਜੀ ਨਾ, ਬਿਲਕੁਲ ਨਹੀਂ ਕਦੇ।
ਕਿਸ ਤੇ ਕੋਈ ਸ਼ੱਕ?
ਕੋਈ ਸ਼ੱਕ ਨਹੀਂ ਜੀ, ਆਪਾਂ ਐਵੇਂ ਕਹੀਏ।
ਕੱਲ ਤਾਂ ਕੁਝ ਨਹੀਂ ਪਤਾ ਲੱਗਿਆ ਜੀ?
ਨਾ, ਕੋਈ ਪਤਾ ਨਹੀਂ, ਕੋਈ ਸ਼ੱਕ ਨਹੀਂ ਕੋਈ ਨਹੀਂ।
ਦੂਆ ਕਿਸ ਤਰ੍ਹਾਂ ਵਾ? ਦੂਆ ਵੀ ਠੀਕ ਹੈ ਜਾਂ ਉਦੋਂ ਵੀ ਗੋਲੀ ਵੱਜੀਆਂ ਨੇ?
ਉਹਦੇ ਪਤਾ ਹੀ ਕਹਿੰਦੇ ਕਿ ਹੁਣ ਉਹਦੇ ਵੀ ਹੁਣ ਨਿਕਲਦਾ ਨਹੀਂ, ਉਹ ਘਰੋਂ ਹਜੇ ਤੱਕ ਨਾ ਹਸਪਤਾਲ ਆਇਆ ਨਾ ਉਹ ਵੀ ਪਤਾ ਕਿੱਥੇ ਆ ਉਹ।
ਦੋਨੇ ਆੜੀ ਨੇ ਉਹ?
ਨਹੀਂ, ਵੈਸੇ ਆੜੀ ਉੜੀ ਕੋਈ ਨਹੀਂ ਹੈਗੇ ਉਹ ਵੈਸੇ।
ਨਹੀਂ, ਜਿਹੜਾ ਦੋਨਾਂ ਦੇ ਗੋਲੀ ਵੱਜੀ ਆੜੀ ਨੇ ਕਿਵੇਂ ਕੋਈ
ਵੈਸੇ ਉਹ ਕਰੂੰ ਇਕੱਠੇ ਜਿਵੇਂ ਉਹ ਕੋਲ ਬਾਈ ਇੱਕ ਦੂਜੇ ਨਾਲ ਵਗ ਵੀ ਤਾਂ ਉਦਾਂ ਹੀ ਹੈ ਜਿੰਦੀ ਬਸ।
ਅੱਛਾ, ਉਹਦੀ ਕੋਈ ਕਿਸੇ ਨਾਲ ਲਾਗ ਰਾੜ ਕੋਈ?
ਉਹਦੀ ਤਾਂ ਬਥੇਰੀਆਂ ਨੇ ਜੀ, ਆਪਾਂ ਐਵੇਂ ਕਹੀਏ।
ਅੱਛਾ, ਕੀ ਚਾਹੁੰਦੇ ਕੀ ਹੋ ਤੁਸੀਂ ਹੁਣ?
ਹੂੰ। ਬਾਕੀ ਹੁਣ ਦੇਖੋ ਕੀ ਕਾਰਵਾਈ ਹੁੰਦੀ ਆ।
ਮੇਰਾ ਨਾਮ ਡਾਕਟਰ ਮਨਦੀਪ ਜੀ।
ਡਾਕਟਰ ਸਾਹਿਬ, ਦੋ ਪੇਸ਼ੈਂਟ ਆਏ ਸੀ ਗੋਲੀकांड ਚ, ਕਿੰਨੇ ਪੇਸ਼ੈਂਟ ਸੀ?
ਸਰ, ਦੋ ਪੇਸ਼ੈਂਟ ਸਾਡੇ ਕੋਲ ਆਏ ਨੇ, ਇੱਕ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ।
ਤੇ ਕਿੰਨੇ ਕੁ ਵਜੇ ਆਏ ਨੇ ਉਰੇ?
ਸਰ, ਇਹ 9:30 ਦੇ ਕਰੀਬ ਆਏ ਆ ਰਾਤ ਨੂੰ।
ਪਿੰਡ ਕਿਹੜਾ ਉਹਨਾਂ ਦਾ?
ਸਰ, ਦੋਨਾਂ ਦਾ ਪਿੰਡ ਮਾਣਕੀ ਹੈ।
ਕਿੱਥੇ ਕਿੱਥੇ ਗੋਲੀ ਲੱਗੀ ਹੈ, ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਦੇ?
ਸਰ, ਜਿਹੜਾ ਗੁਰਿੰਦਰ ਆ, ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ, ਤੇ ਸਰ ਦੂਸਰਾ ਵੀ ਹੈ ਜਿਹੜਾ ਧਰਮਵੀਰ, ਉਹਦੇ ਵੀ ਇੱਕ ਗੋਲੀ ਲੱਗੀ ਐਬਡੋਮਨ ਤੇ।
ਕੰਡੀਸ਼ਨ ਕਿਸ ਤਰ੍ਹਾਂ ਉਹਨਾਂ ਦੀ?
ਸਰ, ਦੋਨਾਂ ਦੀ ਕੰਡੀਸ਼ਨ ਸੀਰੀਅਸ ਸੀ, ਇਸ ਲਈ ਆਪਾਂ ਪੀਜੀਆਈ ਚੰਡੀਗੜ੍ਹ ਰੈਫਰ ਕਰਤਾ।
ਪੁਲਿਸ ਨੂੰ ਇਤਲਾਹ ਕਰਤੀ ਸੀ?
ਸਰ ਹਾਂਜੀ, ਪੀਆਈ ਸੈਂਡ ਕਰਤੀ ਆਪਾਂ।
9:15 ਵਜੇ ਇਹ ਤਿੰਨ ਦੋਸਤ ਨੇ, ਗੁਰਵਿੰਦਰ ਸਿੰਘ, ਧਰਮਪਾਲ ਉਰਫ ਧਰਮੂ ਤੇ ਲਵਪ੍ਰੀਤ ਲੱਭੂ। ਇਹ ਤਿੰਨੇ ਜਣੇ ਮਾਣਕੀ ਪਿੰਡ ਇਹਨਾਂ ਦੇ ਪੁਲੀ ਹੈ ਭਗੌਰ ਰਸਤੇ ਵਾਲੀ, ਉੱਥੇ ਖੜੇ ਸੀਗੇ। ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਬੰਨੇ ਹੋਏ ਸੀਗੇ, ਉਹ ਚਾਰ ਬੰਦੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕੀਤੀ। ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ, ਉਹਦੀ ਬੱਖੀ 'ਚ ਗੋਲੀ ਲੱਗੀ ਤੇ ਲਵ ਧਰਮਪਾਲ ਉਰਫ ਧਰਮੂ ਹੈ ਜਿਹੜਾ, ਉਹਦੀ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਘੀ ਨਾਲ, ਉਹ ਆਊਟ ਆਫ ਡੇਂਜਰ ਹੈ। ਤੇ ਤੀਸਰਾ ਜਿਹੜਾ ਹੈਗਾ, ਉਹਦੇ ਕੋਈ ਲਵਪ੍ਰੀਤ ਔਰ ਲੱਭੂ ਦੇ ਕੋਈ ਵੀ ਇੰਜਰੀ ਨਹੀਂ ਹੋਈ। ਇਹ ਦੋ ਸ਼ਖਸ ਜਿਹੜੇ ਹੈ ਇੰਜਰਡ ਹੋਏ। ਇਹਨਾਂ ਨੂੰ ਗੋਲੀਆਂ ਮਾਰਨ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਭੱਜ। ਜਦੋਂ ਪੁਲਿਸ ਨੂੰ ਪਤਾ ਲੱਗਿਆ, ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਹੈ। ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟੀਫਿਕ ਤਰੀਕੇ ਦੇ ਨਾਲ ਆਪਣੀ ਟੀਮ 'ਚ ਬੁਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਉਰਫ ਕਿੰਦਾ, ਇਹਨੂੰ immediately civil hospital Samrala treatment ਵਾਸਤੇ ਲਿਆਂਦਾ ਸੀ, ਜਿਹੜਾ ਨੇ ਅੱਗੇ ਰੈਫਰ ਕਰਤਾ, ਜਿਹੜਾ ਕਿ ਇਸ ਵੇਲੇ ਪੀਜੀਆਈ 'ਚ ਜੇਰ ਇਲਾਜ ਹੈ। ਕਿ ਇੱਕ ਦਿਆਲਪੁਰੇ ਦਾ ਸੰਦੀਪ ਹੈ, ਜਿਹਦੇ ਨਾਲ ਇਹਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਮਪਾਲ ਧਰਮੂ ਹੈ, ਇਹਨਾਂ ਦੀ ਇੱਕ ਨਾ ਕੋਈ ਪੁਰਾਣੀ ਦੁਸ਼ਮਣੀ ਚੱਲ ਰਹੀ ਹੈ। ਨਹੀਂ ਕੋਲ ਦੋ ਤਿੰਨ ਬੰਦੇ ਹੋਰ ਹੈ, ਪਤਾ ਲੱਗ ਚੁੱਕਿਆ ਹੈਗਾ। ਅਸੀਂ ਟੀਮਾਂ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਰਾਤ ਰਾਤ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕੈਪਚਰ ਕਰ ਲਾਂਗੇ, ਫੜ ਲਾਂਗੇ ਤੇ ਇਹ ਜਿਹੜਾ ਮੈਟਰ ਹੈਗਾ ਇਹਨੂੰ ਅਸੀਂ